ਤੇ ਉਹਨਾਂ ਨੂੰ ਸਨਮਾਨ ਵੀ ਦੇਣਾ ਚਾਹੀਦਾ, ਉਹਨਾਂ ਦੇ ਹੱਕਾਂ ਦੀ ਰੱਖਿਆ ਵੀ ਕਰਨੀ ਚਾਹੀਦੀ। ਧੰਨਵਾਦ।
ਮੈਂ ਮਨਪ੍ਰੀਤ ਕੌਰ, March 8 every year around the world.
ਸਿਉ ਕਿ ਮੰਦਾ ਆਖੀਐ ਜਿਤ ਜੰਮੇ ਨਾ
In 1909, in the New York City, protest for better pay, equal rights and the voting rights. In 1975, the United Nations officially
Mata Sahib Kaur ji ਨੂੰ ਹੋਇਆ। ਮਾਈ ਭਾਗੋ, ਬੀਬੀ ਰਜਨੀ, ਸਦਾ ਕੌਰ, ਮਹਾਰਾਣੀ ਜਿੰਦ ਕੌਰ ਅਤੇ ਅਨੇਕ
ਕਰਨ ਦਾ ਮੌਕਾ ਦਿੱਤਾ ਤੇ ਮੈਨੂੰ ਵਿਸਾਖੀ ਜਿਨ੍ਹਾਂ ਦੇ ਨਾਲ ਆਈ ਹੋਈ ਸੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਅੱਜ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਪੰਜਾਬੀ 'ਚ ਅਕਸਰ ਇੱਕ ਗੱਲ ਕਹੀ ਜਾਂਦੀ ਹੈ, ਜਿਸ ਨੂੰ ਇੱਕ ਚੰਗਾ ਘਰ ਵਾਲਾ ਮਿਲ ਜਾਏ, ਉਹਦੀ ਜੂਨ ਤਰ ਜਾਂਦੀ ਹੈ। ਜਿਹਨੂੰ ਇੱਕ ਚੰਗਾ ਘਰ ਵਾਲਾ ਮਿਲ ਜਾਏ।
ਇਹ ਬੱਚਿਆਂ ਨੂੰ ਉਤਸ਼ਾਹ ਦੇਣ ਦੇ ਲਈ ਕਾਰਜ ਕੀਤਾ ਗਿਆ ਹੈ, ਉਸ ਦੀ ਆਪਣੇ ਵੱਲੋਂ ਸ਼ਲਾਘਾ ਕਰਦਾ। ਤੇ ਉਸੇ ਤਰੀਕੇ ਨਾਲ ਸਮਾਜ ਦੀਆਂ ਜਿੰਨੀਆਂ ਕੁਰੀਤੀਆਂ ਨੇ, ਚਾਹੇ ਉਹ ਪ੍ਰਸ਼ਾਸਨ ਦੇ ਕੋਲ ਆਵਾਂਗਾ, ਜੇ ਕਿਤੇ 3, 4, 5, 6 ਵੀ ਦਿਨ ਹੋਏ ਤਾਂ ਉਹ ਵੀ ਮੈਂ ਟਰਾਈ ਕਰਾਂਗਾ। ਪਰ ਮੈਨੂੰ ਪਤਾ ਕਿ ਮੇਰੇ ਕੋਲ ਇੰਨਾ ਟਾਈਮ ਹੈ ਨਹੀਂਗਾ, ਕਿਉਂਕਿ ਬਹੁਤ ਸਾਲ ਹੋ ਗਏ।
ਜਿਹੜੇ ਵੀ ਮੇਰੇ ਨਾਲ ਦੇ ਸਟੂਡੈਂਟਸ ਆ, ਸਾਰੇ ਵਾਰੀ-ਵਾਰੀ ਸਟੇਜ ਦੇ ਉੱਤੇ ਬੁਲਾਉਂਗੀ। ਮੈਮ ਨੇ ਉਹਨਾਂ ਨੂੰ ਕੁਝ ਮੈਡਲਸ ਜਾਂ ਕੁਝ ਦੇਣਾ ਹੈ ਤੇ ਮੈਮ ਉਹਨਾਂ ਨੂੰ ਦੇਣਗੇ। ਪਲੀਜ਼ ਸਾਰੇ ਸਾਰਿਆਂ ਨੇ ਸ਼ਾਂਤੀ ਬਣਾਏ ਰੱਖੋ। ਫਸਟ ਵਿਕਾਸ, ਫਸਟ ਕੰਪਿਊਟਰ ਸਟੂਡੈਂਟਸ ਆਣਗੇ। ਵਿਕਾਸ।
ਭਾਈ, ਨਾਲ ਖੜੇ ਹੋ ਜਰਾ ਇੱਧਰ।
ਮਾਨ ਸਨਮਾਨ ਨਾਲ ਹੀ ਹੋ ਰਿਹਾ।
ਪਲੀਜ਼।
ਜਿਹੜਾ ਬੱਚਾ ਸ਼ਰਾਰਤੀ, ਉਹਦੇ ਘਰ ਜਾ ਕੇ ਗੁੱਤ ਵੀ ਪੱਟ ਹੋਣੀ ਹੈ।
ਠੀਕ ਹੈ ਜੀ।
Clapping, please.
ਮੈਂ ਮੰਜੂ ਕ੍ਰਿਸਟੋਫਰ, ਸਲੂਟ ਪੰਜਾਬੀਅਤ ਸੁਸਾਇਟੀ ਵੱਲੋਂ ਅੱਜ ਦਾ International Women's Day ਦੇ ਲਈ ਪ੍ਰੋਗਰਾਮ ਕੀਤਾ ਗਿਆ ਸੀਗਾ। ਇਹਦੇ ਵਿੱਚ ਆਪਾਂ ਇਹ ਕਵਰ ਕੀਤਾ ਕਿ ਹਰ ਇੱਕ ਔਰਤ ਜੋ ਹੈ, ਉਹ ਖੂੰਜੇ ਵਿੱਚ ਬਹਿਣ ਵਾਸਤੇ ਨਹੀਂ ਹੈ, ਬਲਕਿ ਆਪਣੀ ਜੋ ਐਬਿਲਿਟੀਜ਼ ਆ, ਉਹਨਾਂ ਦੇ ਨਾਲ ਸਾਹਮਣੇ ਆਉਣ ਵਾਸਤੇ ਹੈ। ਤੇ ਕੁੱਕੜ ਪਿੰਡ ਤੇ ਬੰਬੀਆਂ ਪਿੰਡ ਨੇ ਮਿਲ ਕੇ ਇਹ ਪ੍ਰੋਗਰਾਮ ਅੱਜ ਇੱਥੇ ਕੀਤਾ, ਜੋ ਕਿ ਬਹੁਤ ਹੀ ਵਧੀਆ ਕੀਤਾ ਗਿਆ ਸੀਗਾ। ਸਾਡਾ ਇੱਕ ਉਪਰਾਲਾ ਸੀ ਕਿ ਪੰਜਾਬ ਦੀਆਂ ਔਰਤਾਂ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਸਲੂਟ ਪੰਜਾਬੀਅਤ ਸੁਸਾਇਟੀ ਦੇ ਰਾਹੀਂ ਇੱਕ ਵਧੀਆ ਸਿਸਟਮ ਬਣ ਸਕੇ। ਹੌਲੀ ਹੌਲੀ ਜੋ ਸਲੂਟ ਪੰਜਾਬੀਅਤ ਸੁਸਾਇਟੀ ਹੈ, ਪੂਰੇ ਪੰਜਾਬ ਦੇ ਵਿੱਚ ਹੋਵੇਗੀ, ਤਾਂ ਕਿ ਹਰ ਇੱਕ ਔਰਤ ਆਪਣੇ ਟੈਲੈਂਟ ਦੇ ਨਾਲ ਮਸ਼ਹੂਰ ਹੋ ਸਕੇ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਅੱਜ ਇੱਕ ਪ੍ਰੋਗਰਾਮ ਕੀਤਾ, ਸੱਭਿਆਚਾਰਕ ਪ੍ਰੋਗਰਾਮ, ਉਸ ਦੇ ਵਿੱਚ ਕਾਫੀ ਚੀਜ਼ਾਂ ਹੋਈਆਂ ਨੇ, ਤੇ ਕੀ ਕਹਿਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਜੋ ਇੱਕ ਔਰਤ ਹੁੰਦੀ ਹੈ, ਉਹਦੇ ਵਿੱਚ ਬਹੁਤ will power ਹੁੰਦੀ ਹੈ। ਜੇਕਰ 9 ਮਹੀਨੇ ਉਹ ਇੱਕ ਬੱਚੇ ਨੂੰ ਕੈਰੀ ਕਰ ਸਕਦੀ ਹੈ, ਤਾਂ ਪੂਰੀ ਦੁਨੀਆ ਵਾਸਤੇ ਉਹ ਪਤਾ ਨਹੀਂ ਕੀ ਕੀ ਕਰ ਸਕਦੀ ਹੈ। ਇਸ ਕਰਕੇ ਔਰਤ, ਬੱਚਿਆਂ ਨੂੰ, ਸਪੈਸ਼ਲ ਇੱਕ ਲੇਡੀਜ਼ ਨੂੰ ਇੱਕ ਖਾਸ ਇਹੀ ਮੈਂ ਕਹਾਂਗੀ ਕਿ ਇੱਕ ਔਰਤ ਬਹੁਤ ਪੋਟੈਂਸ਼ੀਅਲ ਹੁੰਦੀ ਹੈ। ਜੇਕਰ ਉਹ ਆਪਣੇ ਪੋਟੈਂਸ਼ੀਅਲਸ ਯੂਜ਼ ਕਰਨਾ ਸ਼ੁਰੂ ਕਰ ਦੇਣ, ਤਾਂ ਇੱਕ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਵਾਸਤੇ ਕੋਈ ਵੀ ਨਹੀਂ ਰੋਕ ਸਕਦਾ।
ਮੈਡਮ, ਜਿਸ ਤਰ੍ਹਾਂ ਤੁਸੀਂ ਕੁੱਕੜ ਪਿੰਡ 'ਚ ਉਪਰਾਲਾ ਕੀਤਾ ਇਹ ਵਾਲਾ, ਹੋਰ ਬਹੁਤ ਸਾਰੇ ਪਿੰਡ ਹੋਣੇ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਕੀ ਪਿੰਡਾਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਕਿ ਜੇਕਰ ਉੱਥੋਂ ਦੀ ਪੰਚਾਇਤ ਸਾਡੇ ਨਾਲ ਮਿਲ ਕੇ ਸਲੂਟ ਪੰਜਾਬੀਅਤ ਸੁਸਾਇਟੀ, ਜੋ ਕਿ ਕੰਪਿਊਟਰ ਦਾ ਕੰਮ ਜਾਂ ਕਢਾਈ ਦਾ ਕੰਮ, ਸਪੈਸ਼ਲੀ ਸਲੂਟ ਪੰਜਾਬੀਅਤ ਜੋ ਸੱਭਿਅਤਾ ਹੈ, ਅਸੀਂ ਉਹਨੂੰ ਅੱਗੇ ਲੈ ਕੇ ਆਉਂਦੇ ਹਾਂ। ਫੁਲਕਾਰੀ ਦੀ ਕਢਾਈ ਆਪਾਂ ਸਿਖਾਉਂਦੇ ਹਾਂ। ਤੇ ਇਹੀ ਹੈ ਬਾਕੀ ਪੰਚਾਇਤਾਂ ਨੂੰ ਕਿ ਉਹ ਸਾਡੀ ਸਪੋਰਟ ਕਰਨ, ਤਾਂ ਕਿ ਉਹ ਸਾਡੇ ਪੰਜਾਬ ਦੀ ਜੋ ਸੱਭਿਆਚਾਰ ਹੈ, ਜੋ ਫੁਲਕਾਰੀ ਦਾ ਵਿਰਸਾ ਹੈ, ਜੋ ਖਤਮ ਹੁੰਦਾ ਜਾ ਰਿਹਾ ਹੈ, ਉਹਨੂੰ ਅਸੀਂ ਵਾਪਸ ਲਿਆ ਸਕੀਏ।
ਕਿਹੜੇ ਪਿੰਡ 'ਚ ਕਿਹੜੀ ਜਗ੍ਹਾ ਤੇ ਕੀਤਾ, ਉਹਦੇ ਬਾਰੇ ਦੱਸੋ। ਅੱਜ ਡੇ ਵੀ ਦੱਸੋ ਕਿਹੜਾ, ਆਪਣਾ ਨਾਮ ਦੱਸ ਦਿਓ ਪਹਿਲੇ।
ਸਭ ਤੋਂ ਪਹਿਲਾਂ ਤਾਂ happywomensday। ਮੈਂ ਅੱਜ ਸਾਡੇ ਵਿਸ਼ਵ ਦੀਆਂ ਜਿੰਨੀਆਂ ਵੀ ਇਸਤਰੀਆਂ ਨੇ, ਉਹਨਾਂ ਨੂੰ ਹੈਪੀ ਵੂਮੈਨਸ ਡੇ ਦੀਆਂ ਮੁਬਾਰਕਾਂ ਦਿੰਦਾ ਕਿ ਅੱਜ ਇਹ ਦਿਨ ਨਿਸ਼ਚਿਤ ਕੀਤਾ ਗਿਆ ਸੀਗਾ ਕਿ ਜਿਹੜਾ ਖਾਸ ਤੌਰ ਤੇ ਇਸਤਰੀਆਂ ਦੇ ਲਈ, ਮਹਿਲਾਵਾਂ ਦੇ ਲਈ ਸਮਰਪਿਤ ਹੈ। ਤੇ ਅੱਜ ਮੈਂ ਆਪਣੇ ਜਲੰਧਰ ਸ਼ਹਿਰ ਦੇ ਪਿੰਡ ਕੁੱਕੜ, ਜਿਹਨੂੰ ਕਿ ਬਹੁਤ ਹੀ ਅਦਬ ਤੇ ਬੜੇ ਸਤਿਕਾਰ ਦੇ ਨਾਲ ਜਾਣਿਆ ਜਾਂਦਾ ਹੈ, ਤੇ ਅੱਜ ਇਸ ਪਿੰਡ ਦੇ ਵਿੱਚ ਸਲੂਟ ਪੰਜਾਬੀਅਤ ਨਾਮ ਦੀ ਜੋ NGO ਹੈ, ਜੋ ਸੁਸਾਇਟੀ ਚੱਲ ਰਹੀ ਹੈ, ਉਸ ਦੇ ਮਾਧਿਅਮ ਦੇ ਰਾਹੀਂ ਇਸ ਦਿਨ ਨੂੰ ਮਨਾਇਆ ਗਿਆ, ਜੋ ਕਿ ਪਿੰਡਾਂ ਦੀਆਂ ਦੋ ਪੰਚਾਇਤਾਂ ਵੱਲੋਂ ਇਕਮੁੱਠ ਹੋ ਕੇ ਕੀਤਾ ਗਿਆ ਸੀਗਾ। ਤੇ ਇਸ ਦੇ ਵਿੱਚ ਕਰੀਬ 55 ਬੱਚਿਆਂ ਨੇ ਆਪਣੇ ਹੁਨਰ ਦੇ ਜੌਹਰ ਦਿਖਾਏ ਨੇ, ਉਹਨਾਂ ਨੇ ਡਾਂਸ ਕੀਤਾ ਹੈ ਤੇ ਨਾਲ ਹੀ ਨਾਲ ਉਹਨਾਂ ਨੇ ਸਮਾਜ ਨੂੰ ਇੱਕ ਨਸ਼ਾ ਮੁਕਤ ਸਮਾਜ ਬਣਾਉਣ ਦੇ ਲਈ ਪ੍ਰਸ਼ਾਸਨ ਤੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ।
ਤੇ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ ਦੀ ਲੋੜ ਭਾਰਤੀ ਸੰਵਿਧਾਨ ਪਰਮ ਪੂਜਨੀਯ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੁਆਰਾ ਦਿੱਤੀ ਜਾਣੀ ਚਾਹੀਦੀ ਹੈ, ਉਹ ਮੁਕੰਮਲ ਤੌਰ ਤੇ ਨਹੀਂ ਪਹੁੰਚ ਰਹੀ ਹੈ। ਤੇ ਜੇ ਤੁਹਾਡੇ ਚੈਨਲ ਦੇ ਦਰਸ਼ਕਾਂ ਤੇ ਉਹਨਾਂ ਦੇ ਸਹਿਯੋਗ ਦੇ ਸਾਥ ਦੇ ਨਾਲ ਉਹ ਚੀਜ਼ ਸਮਾਜ ਦੇ ਵਿੱਚ ਇਕਜੁੱਟ ਹੋ ਕੇ ਪਹੁੰਚ ਜਾਏਗੀ, ਤਾਂ ਮੈਨੂੰ ਲੱਗਦਾ ਕਿ ਇਹ ਪਿੰਡ ਕੁੱਕੜ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਨੇ ਅੱਜ ਸ਼ਿਰਕਤ ਕੀਤੀ ਸੀਗੀ, ਉਹ ਵੀ ਆਪਣੇ ਵੱਲੋਂ ਵੀ ਕੋਈ ਸਰਦਾ ਬਣਦਾ ਮਾਨ ਸਨਮਾਨ ਪਿੰਡ ਦੇ ਬੱਚਿਆਂ ਨੂੰ ਦੇ ਕੇ ਜਾਣਗੇ, ਕਿਉਂਕਿ ਸਲੂਟ ਪੰਜਾਬੀਅਤ ਜੋ ਸੁਸਾਇਟੀ ਹੈ, ਉਹ ਬੱਚਿਆਂ ਨੂੰ ਸਿਲਾਈ ਕਢਾਈ ਦੇ ਨਾਲ ਨਾਲ ਜਿਹੜਾ ਕੰਪਿਊਟਰ ਕੋਰਸਿਸ ਵੀ ਆਪਣੇ ਵੱਲੋਂ ਫ੍ਰੀ ਕਰਵਾ ਰਹੀਆਂ ਨੇ। ਸੋ ਮੈਂ ਰਾਜਕੁਮਾਰ ਸਾਕੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਵੀ ਆਪਣੇ ਜੋ ਟੀਚੇ ਨੇ, ਜਿਹੜੀਆਂ ਉਹਨਾਂ ਨੇ ਵਾਅਦੇ ਕੀਤੇ ਨੇ, ਉਹ ਵੀ ਪੂਰੇ ਕਰਨ, ਤਾਂ ਜੋ ਪਿੰਡਾਂ ਦੇ ਬੱਚਿਆਂ ਨੂੰ ਨਸ਼ਾ ਮੁਕਤ ਸਮਾਜ ਮਿਲੇ ਤੇ ਨਾਲ ਹੀ ਨਾਲ ਉਹ ਇੱਕ ਚੰਗੀ ਪੜ੍ਹਾਈ ਦੇ ਮਾਧਿਅਮ ਰਾਹੀਂ ਆਪਣੀਆਂ ਆਰਥਿਕ ਜ਼ਰੂਰਤਾਂ ਨੂੰ ਪੂਰੀਆਂ ਕਰ ਸਕਣ। ਜੈ ਭੀਮ, ਜੈ ਭਾਰਤ।